ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਲਓ ਵੀ ਮਿੱਤਰੋ, ਨਵਾਂ ਸ਼ੌਂਕ ਲੈ ਕੇ ਆਏ ਆ ਤੁਹਾਡੇ ਲਈ। ਅੱਜ ਆਪਾਂ ਪਹੁੰਚੇ ਸੀ ਮੁਕੇਰੀਆਂ ਦੇ ਲਾਗੇ ਪਿੰਡ ਪੁਆਰਾ। ਆਪਣਾ ਬਾਈ ਆ ਸੋਨੂ, ਫਰੈਂਡ ਆ ਆਪਣਾ, ਇਹਦੇ ਘਰੇ ਆਏ ਸੀ ਤਾਂ ਮੈਂ ਕਿਹਾ ਸ਼ੌਂਕ ਕਰਾਉਂਦੇ ਕਬੂਤਰਾਂ ਦਾ। ਤੇ ਕਬੂਤਰ ਬੜੇ ਬੜੇ ਚੰਗੇ, ਘਰ ਦੀਆਂ ਬਾਜ਼ੀਆਂ ਉੱਡਦੀਆਂ ਨੇ ਬਾਈ, ਇਸ ਛੱਤ ਤੋਂ ਬਾਹਰ ਵੀ ਛੱਡਦੇ ਨੇ ਤੇ ਵਧੀਆ ਜਿਹੜਾ ਰਿਜ਼ਲਟ ਆਉਂਦਾ ਇਹਨਾਂ ਕਬੂਤਰਾਂ ਦਾ, ਵਧੀਆ ਉੱਡਦੇ ਨੇ, ਘਰ ਦੇ ਉਡਾਵੇ ਨੇ ਜ਼ਿਆਦਾ। ਤੇ ਬਾਈ ਨੇ ਬਹੁਤ ਬਹੁਤ ਸੋਹਣੇ ਕਬੂਤਰ ਜਿਹੜੇ ਆ ਲਿਆ ਕੇ ਰੱਖੇ ਹੋਏ ਆ, ਤੁਹਾਨੂੰ ਦਿਖਾਉਂਦੇ ਆ। ਚਿੱਟੀਆਂ ਦੇ ਦੁੱਧ ਚਿੱਟੀਆਂ ਦੇ ਵੀ ਵਿੱਚ ਕਬੂਤਰ ਫਿਰਦੇ ਨੇ। ਇਹ ਦੇਖੋ ਬਾਈ ਕਬੂਤਰਾਂ ਦੇ ਰੰਗ ਰੋਬ। ਆ ਇੱਕ ਵਿੱਚ ਗਾਲੜ ਕਬੂਤਰ ਵੀ ਆ ਬਾਈ, ਜਿਹੜਾ ਨਾਲ ਖੜਾ ਨਾ ਉਹਦੇ। ਲਾਲ ਚੀਨੇ ਵੀ ਬਹੁਤ ਬਹੁਤ ਚੰਗੇ ਆ ਬਾਈ। ਆਹ ਜਿਹੜੀਆਂ ਡਾਰ ਦੇ ਵਿੱਚ ਹੀ ਸ਼ਾਇਦ ਕਬੂਤਰ ਕਬੂਤਰੀਆਂ ਜਿਨ੍ਹਾਂ ਦੇ ਰੰਗ ਲੱਗੇ ਹੋਏ ਆ। ਜਿੱਥੇ ਵੀ ਜਾਈਦਾ ਲਗਭਗ ਦੇਖੀਦਾ ਸ਼ੌਂਕ ਜਿਹੜਾ ਇੱਕ ਤੋਂ ਇੱਕ ਦੇਖਣ ਨੂੰ ਮਿਲਦਾ। ਆਹ ਦੇਖੋ ਕਬੂਤਰੀ, ਇਹ ਵੀ ਉੱਡੀ ਹੋਈ ਹੈ, ਸ਼ਾਇਦ ਇਹਦੇ ਵੀ ਰੰਗ ਲੱਗਾ ਦੋਨੇ ਪੱਲਿਆਂ ਦੇ ਵਿੱਚ। ਆਹ ਦੇਖੋ ਇੱਕ ਟੀਰਾ, ਅੱਖ 'ਚ ਇਹਦੇ ਇੱਕ ਚਿੱਟੀ ਆ ਤੇ ਇੱਕ 'ਚ ਟੀਰ ਬਣਦਾ ਦੂਜੀ ਦੇ ਵਿੱਚ। ਨਾਲ ਹੀ ਕਬੂਤਰੀ ਦੇਖੋ ਬਦਾਮੀ ਨੋਕ ਦੀ, ਬਾਹਲੀ ਸੁਨੱਖੀ ਆ ਵੀ ਚਿੱਟੀ। ਆਹ ਦੇਖੋ ਬਈ ਸਾਹਮਣੇ ਆ ਗਈ। ਹਾਂ, ਵਿੱਚ ਡੱਬਾ ਵੀ ਆ ਇੱਕ। ਸ਼ਾਹ ਅੱਖੇ, ਲਾਲ ਚੀਨੇ, ਡੱਬੇ। ਕਬੂਤਰ ਬਣਾਉਣੇ ਬਹੁਤ ਔਖੇ ਆ ਬਾਈ। ਤੇ ਇੱਕ ਹੈ ਬਾਈ ਦੇ ਕੋਲ ਨੀਲਾ ਵੀ ਆ ਵਿੱਚ। ਆਹ ਖੱਟੀਆਂ ਅੱਖਾਂ ਵਾਲੀ ਕਿੰਨੀ ਕੁ ਉੱਡੀ ਦੀ ਆ? ਕਾਲੇ ਢਿੱਡ ਵਾਲੀ?
2:30-3 ਵਜੇ ਤੱਕ ਉੱਡੀ ਆ ਜੀ।
2:30-3 ਵਜੇ ਤੱਕ ਉੱਡੀ ਆ, ਬਾਹਲੀ ਚੰਗੀ ਆ, ਡੈਣ ਹੀ ਆ। ਅੱਖਾਂ ਕਿੱਦਾਂ ਬਾਹਰ ਨੂੰ ਆਈ ਦੀਆਂ। ਕਬੂਤਰ ਪਿੱਛੇ ਦੇਖ ਲਓ ਬਈ, ਟੀਰਾ ਦੁਬਾਰਾ ਆ ਕੇ ਖੜ ਗਿਆ, ਅੱਖ ਦੇ ਵਿੱਚ ਚਿੱਟਾ ਟੀਰ ਬਣਦਾ ਕਬੂਤਰ ਦੇ। ਆਹ ਕੁਝ ਉੱਪਰ ਚਿੰਬੜ ਗਏ ਆ ਬਾਈ। ਐ ਦੇਖੋ, ਇੱਧਰ ਬੈਠੇ ਨੇ।
ਇਹ ਜਿਹੜੇ ਬਾਈ ਤੁਸੀਂ ਕਬੂਤਰ ਦੇਖ ਰਹੇ ਹੋ ਨਾ, ਹੁਣ ਤੁਹਾਨੂੰ ਦੱਸ ਦਈਏ, ਦੇਖੋ ਕਬੂਤਰ ਪੂਰੇ ਵਧੀਆ ਨੇ, ਘਰ ਦੇ ਉਡਾਵੇ ਕਬੂਤਰ ਨੇ ਬਾਈ ਇਹ। ਜੇ ਕਿਸੇ ਭਰਾ ਨੂੰ ਚਾਹੀਦੇ ਹੁਣ ਨੰਬਰ ਦੇ ਰਹੇ ਆ ਬਾਈ ਦਾ, ਸੰਪਰਕ ਕਰ ਸਕਦੇ ਹੋ। 35 ਦੇ ਕਰੀਬ ਕਬੂਤਰ ਆ ਔਰ 35 ਦੇ 35 ਜਿਹੜੇ ਤੁਸੀਂ ਲੈ ਕੇ ਜਾ ਸਕਦੇ ਹੋ। ਬਾਈ ਦਾ ਨੰਬਰ ਦਿੱਤਾ, ਪੂਰੇ ਉਡਾਵੇ ਆ ਬਾਈ, 7-7, 8-8 ਘੰਟੇ ਜਿਹੜੇ ਗਰਮੀ ਦੇ ਵਿੱਚ ਉੱਡੇ ਹੋਏ ਨੇ, ਵਿੱਚ ਘੱਟ ਵੀ ਉੱਡੇ ਹੋਣਗੇ। ਤੁਸੀਂ ਲੈ ਕੇ ਆਪਣੀ ਗਰੰਟੀ ਨਾਲ ਆਪਣੀ ਮਰਜ਼ੀ ਨਾਲ ਜਾਣੇ ਆ, ਠੀਕ ਹੈ ਜੀ। ਬਾਕੀ ਮੇਰਾ ਕੰਮ ਆ ਤੁਹਾਨੂੰ ਦਿਖਾਣਾ, ਠੀਕ ਹੈ ਜੀ। ਆਪਾਂ ਸ਼ੌਂਕ ਵੀ ਕਰਾਉਂਦੇ ਆ, ਨਾਲ ਤੁਹਾਨੂੰ ਕਬੂਤਰ ਵੀ ਦਿਖਾਉਂਦੇ ਰਹਿੰਦੇ ਆ। ਆਹ ਦੇਖੋ, ਇੱਕ ਚਿੱਟੀ ਕਬੂਤਰੀ ਪਿੱਛੇ ਬੈਠੀ ਆ, ਇਹਦੀ ਕੱਛ 'ਚ ਲੱਗਦਾ ਕਾਲਾ ਰੰਗ ਆ ਤੇ ਨਾਲ ਹੀ ਲਾਲ ਚੀਨੀ ਆ। ਬੜੇ ਸੋਹਣੇ ਸੋਹਣੇ ਵਜੂਦ ਦੇ ਪਰਿੰਦੇ ਨੇ ਬਾਈ। ਆਹ ਦੇਖੋ, ਆਹ ਨਰ ਆ ਸ਼ਾਇਦ ਚਿੱਟੀਆਂ ਦਾ। ਤੇ ਇੱਧਰ ਬੈਠ ਗਏ ਕੁਝ ਆ ਕੇ। ਕੁਝ ਕਬੂਤਰ ਆਪਾਂ ਤੁਹਾਨੂੰ ਫੜ ਕੇ ਵੀ ਦਿਖਾਵਾਂਗੇ ਜੀ। ਪਹਿਲਾਂ ਮੈਂ ਕਿਹਾ ਭਰਾਵਾਂ ਨੂੰ ਆਪਾਂ ਸ਼ੌਂਕ ਕਰਾ ਦਈਏ ਇਦਾਂ ਹੀ, ਠੀਕ ਆ ਨਾ? ਐ ਲਓ ਜੀ, ਐ ਦੇਖੋ, ਆਹ ਚਿਪਕ ਗਈ ਆ ਕੇ। ਇਹਨਾਂ ਦਿਨਾਂ ਦੇ ਵਿੱਚ ਆ ਕੇ ਜਿਹੜੇ ਕਬੂਤਰ ਆ ਤੁਹਾਨੂੰ ਬਾਈ ਠੀਕ ਠਾਕ ਰੇਟ 'ਚ ਮਿਲ ਜਾਂਦੇ ਆ। ਹਰ ਕੋਈ ਜਿਹੜਾ ਹੈਗਾ ਦੇਣ ਦਾ ਚਾਹਵਾਨ ਹੋ ਜਾਂਦਾ, ਉਹਨੂੰ ਪਤਾ ਹੁੰਦਾ ਕਿ ਸਾਰਾ ਸਾਲ ਦਾਣੇ ਪਾਉਣੇ ਆ, ਹੁਣ ਉਡਾ ਲਏ ਆ ਤੇ ਨਵੇਂ ਬੱਚੇ ਹਰ ਕੋਈ ਉਡਾਉਂਦਾ। ਇਸ ਕਰਕੇ ਜਿਹੜਾ ਹੈਗਾ ਇਹ ਜਿਹੜੇ ਕਬੂਤਰ ਆ, ਇਹ ਵੀ ਹੁਣ ਬਾਈ ਹੁਣਾਂ ਨੇ ਸੇਲ ਤੇ ਲਾ ਦਿੱਤੇ ਆ, ਠੀਕ ਆ ਜੀ। ਵਿੱਚ ਕੁਝ ਆ ਨਵੇਂ ਬੱਚੇ ਵੀ ਹੈਗੇ ਆ ਬਾਈ। 35 ਦੇ ਕਰੀਬ ਕਬੂਤਰ ਆ, ਫੇਰ ਤੁਹਾਨੂੰ ਦੱਸ ਦਈਏ। ਔਰ 35 ਦੇ 35 ਜਿਹੜੇ ਹੈਗੇ ਆ, ਤੁਸੀਂ ਇਕੱਠੇ ਵੀ ਲੈ ਸਕਦੇ ਹੋ ਜਾਂ ਆਪਣੀ ਪਸੰਦ ਦਾ ਤੁਹਾਨੂੰ ਤੁਸੀਂ ਲੈ ਸਕਦੇ ਹੋ। ਰੇਟ ਦੀ ਗੱਲ ਬਾਈ ਦੇ ਨਾਲ ਕਰ ਲਿਓ, ਨੰਬਰ ਥੱਲੇ ਦਿੱਤਾ ਹੋਇਆ, ਨੰਬਰ ਤੇ ਕਾਲ ਕਰਕੇ ਤੁਸੀਂ ਜਿਹੜੇ ਕਬੂਤਰ ਆ ਉਹ ਖਰੀਦ ਸਕਦੇ ਹੋ ਮੇਰੇ ਭਰਾ, ਠੀਕ ਆ। ਇਹ ਦੇਖੋ ਬਾਈ, ਪੀਲੀਆਂ ਦੀ ਪੱਕੀ ਠੱਲ ਦੀ ਕਬੂਤਰੀ ਆ ਇੱਕ, ਆਹ ਲਾਲ ਢਿੱਡ ਕੀਤਾ ਹੋਇਆ, ਆਹ ਕਰੋ ਸ਼ੌਂਕ। ਇਹ ਸਾਰੇ ਦੇ ਸਾਰੇ ਪਰਿੰਦੇ ਜਿਹੜੇ ਹੈਗੇ ਆ, ਫੇਰ ਤੁਹਾਨੂੰ ਦੱਸ ਦਈਏ ਜਿਹੜੇ ਸੇਲ ਆ। ਸੋਨੂ ਵੀਰੇ ਆਇਓ ਹਾਂ ਅੰਦਰ, ਜਰਾ ਦੇਖੀਏ ਕਬੂਤਰ। ਤੁਹਾਨੂੰ ਕੁਝ ਕਬੂਤਰਾਂ ਦਾ ਆਪਾਂ ਕਰਾਉਂਦੇ ਸ਼ੌਂਕ।
ਆਹ ਲਓ ਬਾਈ, ਬਾਈ ਨੇ ਇੱਕ ਫੜੀ ਕਬੂਤਰੀ। ਇਹ ਹੈ ਚਿੱਟੀਆਂ ਦੀ ਲਾਲ ਚੀਨੀ ਕਬੂਤਰੀ ਆ। ਪਰ ਵੀ ਦਿਖਾਇਓ ਇਹਦੇ। ਤੇ ਇਹ ਹੈ ਇਹਦੇ ਪਰ ਬਾਈ। ਬਹੁਤ ਵਧੀਆ ਬਾਈ, ਸਹੀ ਆ, ਛੱਡ ਦਿਓ। ਉਹ ਫੜਿਓ ਪਿੱਛੇ ਜਿਹੜਾ ਲਾਲ ਜੇ ਘੈਂਡ ਵਾਲਾ ਕਬੂਤਰ ਗਾਲੜ। ਇਹ ਗਾਲੜਾਂ ਦੀ ਨਸਲ ਦੇ ਵਿੱਚੋਂ ਆ ਜਿਵੇਂ, ਤੇ ਅੱਖਾਂ ਵੀ ਸੇਮ ਆ ਬਾਈ ਉਹਦੇ ਵਰਗੀਆਂ। ਦੇਖ ਲਓ ਇਹਦੀਆਂ ਅੱਖਾਂ, ਬਹੁਤ ਚੰਗਾ ਕਬੂਤਰ ਆ। ਲਾਲ ਛੋਟੇ ਨੇ ਜਿਵੇਂ ਗਾਲੜਾਂ ਦੇ ਹੁੰਦੇ ਆ। ਠੀਕ ਆ ਬਾਈ। ਤੇ ਪੱਲਾ ਦੇਖੋ ਬਾਈ ਕਬੂਤਰ ਦਾ, ਪਰ ਦੇਖੋ ਬਹੁਤ ਚੌੜੇ ਚੌੜੇ ਪਰ ਨੇ। ਤੇ ਇਹ ਨੇ ਇਹਦੇ ਪੰਜੇ ਕਬੂਤਰ ਦੇ। ਠੀਕ ਆ ਬਾਈ। ਆਹ ਕਬੂਤਰੀ ਵੀ ਫੜੀ ਆ, ਜਿਹੜੀ ਕਾਲੀ ਜਿਹੀ ਕੱਛ ਵਾਲੀ, ਚਿੱਟੀਆਂ ਅੱਖਾਂ ਦੀ, ਬੜੀ ਸੋਹਣੀ ਆ। ਆਹ ਦੇਖੋ, ਆਹ ਕਬੂਤਰੀ ਬਹੁਤ ਸੁਨੱਖੀ ਲੱਗੀ ਬਾਈ ਇਹਨਾਂ ਦੀ। ਆਹ ਆ ਚਿੱਟੀਆਂ ਲਾਲ ਅੱਖਾਂ, ਕਰੋ ਸ਼ੌਂਕ ਕਬੂਤਰੀ ਦਾ, ਦੂਰੋਂ ਦੱਸਦੀ ਆ ਕਬੂਤਰੀ ਵੀ ਗੱਲਬਾਤ ਆ ਕਬੂਤਰੀ ਦੀ। ਬਹੁਤ ਵਧੀਆ ਵੀਰੇ। ਤੇ ਆਹ ਦੇਖੋ ਇਹਦੇ ਪਰ ਕਬੂਤਰੀ ਦੇ। ਕਈ ਜਾਨਵਰ ਬਾਈ ਦੇਖਣ ਨੂੰ ਵੀ ਸੋਹਣੇ ਹੁੰਦੇ ਆ, ਉਡਾਰ ਤੇ ਹੁੰਦੀ ਆ, ਵੈਸੇ ਹੀ ਉਹ ਸੁਨੱਖੇ ਬੜੇ ਹੁੰਦੇ, ਦੇਖਣ ਨੂੰ ਲੱਗਦੇ ਆ। ਆਹ ਫੜੀ ਬਾਈ ਹੁਣਾਂ ਨੇ ਇੱਕ ਲਾਲ ਚੀਨੀ।
ਕਬੂਤਰ ਹੈ ਬਾਈ।
ਕਬੂਤਰ ਹੈ ਨਰ ਆ ਬਾਈ ਲਾਲ ਚੀਨਾ, ਸਹੀ ਆ। ਤੇ ਆਹ ਨੇ ਇਹਦੇ ਲਾਲ ਚੀਨੇ ਦੇ ਪਰ ਬਾਈ, ਬਹੁਤ ਵਧੀਆ। ਆਹ ਫੜੀ ਯਾਰ ਪੁੰਨੂ ਵਾਲਾ ਵੀ ਆਪਣਾ। ਆਹ ਬਾਈ ਪੁੰਨੂ ਵਾਲਿਆਂ ਦੇ ਵਿੱਚੋਂ ਆ, ਠੀਕ ਆ। ਬਾਜੀ ਛੱਡਿਆ ਸੀ, ਤੁਹਾਨੂੰ ਫੇਰ ਦੱਸ ਦਿੰਨੇ ਆ ਕਿਸੇ ਨੇ, ਤੇ ਇਹ ਕਬੂਤਰ ਰਹਿ ਗਿਆ ਹੈਗਾ ਸੀ, ਉਹ ਲੈ ਕੇ ਨਹੀਂ ਗਏ। ਹੈਗਾ ਪਿਓਰ ਪੁੰਨੂ ਵਾਲਿਆਂ ਚੋਂ ਆ। ਉਡਾਰ ਵੀ ਬਹੁਤ ਜ਼ਿਆਦੀ ਆ ਇਹਦੀ, ਅੜਾ ਕੇ ਵੀ ਚੈੱਕ ਕਰਕੇ ਵੀ ਲੈ ਕੇ ਜਾ ਸਕਦੇ ਹੋ ਤੁਸੀਂ, ਠੀਕ ਹੈ ਜੀ। ਜਿਹੜੇ ਭਰਾ ਨੇ ਲੈਣਾ ਹੋਏ, ਇਹਦੇ ਵਿੱਚ 90% ਕਬੂਤਰ ਹੈਗਾ ਆ ਬਾਈ। ਆਹ ਇਹਦੇ ਪਰ ਕੁੰਦੇ ਤੁਸੀਂ ਸਾਰਾ ਕੁਝ ਦੇਖ ਸਕਦੇ ਹੋ। ਇਹ ਪੁੰਨੂ ਵਾਲਿਆਂ ਦੇ ਵਿੱਚੋਂ ਰਿਐਲਿਟੀ ਦੇ ਵਿੱਚ ਹੈਗਾ, ਠੀਕ ਆ ਜੀ। ਇਹ ਬਾਈ ਹੁਣੀ ਉਡਾਉਂਦੇ ਘਰ ਵਾਲੀਆਂ ਜ਼ਿਆਦਾ, ਇਸ ਕਰਕੇ ਇਹ ਵੀ ਇਹਨਾਂ ਨੇ ਕਹਿੰਦੇ ਦੇ ਦੇਣਾ ਆ, ਠੀਕ ਆ ਜੀ। ਤੇ ਇਹ ਨੇ ਇਹਦੇ ਪੰਜੇ, ਸਹੀ ਆ ਵੀਰੇ। ਆਹ ਲਓ ਬਾਈ, ਇੱਕ ਆ ਫੜਿਆ ਚਿੱਟੀਆਂ ਦਾ ਬੱਗਾ, ਬਹੁਤ ਸੋਹਣੀਆਂ ਅੱਖਾਂ ਵੀ ਇਹਦੀਆਂ ਜੀ। ਤੇ ਇਹ ਨੇ ਇਹਦੇ ਬਾਈ ਜੀ ਪਰ, ਸਹੀ ਆ। ਇਹ ਕਿੱਥੇ ਕਬੂਤਰੀ ਯਾਰ ਫਿਰਦੀ ਸੀਗੀ? ਇੱਕ ਚਿੱਟੀਆਂ ਦੀ ਉਹ ਹੈਗੀ ਸੀ ਇੱਕ।
ਨਹੀਂ, ਉਹ ਚੱਕਣੇ ਆ।
ਆਹ ਫੜੀਆਂ ਉਹ ਕਾਲੇ ਡੰਡਿਆਂ ਵਾਲੀ। ਆਹ ਲਓ ਬਾਈ, ਤੁਹਾਨੂੰ ਆਹ ਵੀ ਦਿਖਾਉਂਦੇ ਆ। ਇਹ ਸਾਰੀਆਂ ਉਡਾਈਆਂ ਹੋਈਆਂ ਜਿੰਨੀਆਂ ਵੀ ਆ।
ਹਾਂਜੀ ਹਾਂਜੀ।
ਆਹ ਦੇਖੋ ਬਾਈ, ਚਿੱਟੀਆਂ ਅੱਖਾਂ ਇਹਦੀਆਂ ਵੀ ਕਬੂਤਰੀ ਦੀਆਂ, ਕਾਲੇ ਡੰਡੇ ਡਾਈਆਂ ਲੱਗੀਆਂ, ਉੱਡੇ ਹੋਏ ਕਬੂਤਰ ਆ ਬਾਈ ਬਹੁਤੇ, ਫੇਰ ਤੁਹਾਨੂੰ ਦੱਸ ਦਈਏ। ਤੇ ਜਿਹੜੇ ਅੱਜ ਸਾਰੇ ਦੇ ਸਾਰੇ ਸੇਲ ਦੇ ਵਿੱਚ ਆ, ਤੁਸੀਂ ਲੈ ਸਕਦੇ ਹੋ, ਖਰੀਦ ਸਕਦੇ ਹੋ। ਰੇਟ ਦੀ ਗੱਲ ਜਿਹੜੀ ਬਾਈ ਦੇ ਨਾਲ ਤੁਸੀਂ ਕਰ ਲਿਓ। ਠੀਕ ਆ ਜੀ। ਐ ਇਹਦੇ ਪੰਜੇ ਨੇ ਬਾਈ, ਪੱਕੀਆਂ ਰਿੰਗਾਂ ਕਈਆਂ ਦੇ ਪੈਰਾਂ 'ਚ ਪਈਆਂ ਹੋਈਆਂ ਬਾਈ। ਆਹ ਦੇਖੋ ਬਾਈ ਕਬੂਤਰੀ ਠਿੱਬੇ ਸਿਰ ਵਾਲੀ, ਉੱਪਰ ਭਾਵੇਂ ਰੁਪਈਆ ਰੱਖ ਲਓ ਇਹਦੇ ਸਿਰ ਤੇ, ਚਿੱਟੀਆਂ ਲਾਲ ਅੱਖਾਂ ਦੀ ਆ ਇਹ। ਤੇ ਆਹ ਨੇ ਬਾਈ ਇਹਦੇ ਪਰ, ਝਾਲਰ ਕੀਤੀ ਹੋਈ ਆ ਇਹਦੀ ਲਾਲ।
ਮਾਰਨੀ।
ਸਹੀ ਆ। ਉਹ ਫੜੀ ਵੀਰੇ ਉਹ ਕਾਲੇ ਢਿੱਡ ਵਾਲੀ ਕਬੂਤਰੀ ਖੱਟੀਆਂ ਦੀ। ਆਹ ਦੇਖੋ ਬਾਈ ਕਬੂਤਰੀ, ਨਿੱਕੀ ਜਿਹੀ ਕਬੂਤਰੀ ਆ, ਚੜੇਲ ਹੀ ਆ, ਡੇਲੇ ਇਹਦੇ ਬਾਹਰ ਨੂੰ ਆ।
ਤੇ 4 ਵਜੇ ਤੱਕ ਉੜੀ ਹੈ ਭਾਜੀ।
ਅੱਛਾ, 4 ਵਜੇ ਤੱਕ ਬਾਈ ਸ਼ਾਮ ਦੇ ਉੱਡੀ ਹੋਈ ਕਬੂਤਰੀ ਆ, ਹੈ ਹੀ ਚੰਗੀ ਆ ਪੂਰੀ।
ਹਾਂਜੀ।
ਸਹੀ ਆ। ਤੇ ਆਹ ਦੇਖੋ ਬਾਈ ਇਹਦੇ ਪਰ ਕਾਲੀ ਡਾਈ ਲੱਗੀ ਹੋਈ ਆ, ਬਹੁਤ ਹੀ ਵਧੀਆ ਜੀ, ਸ਼ਾਨਦਾਰ। ਆਹ ਨੇ ਇਹਦੇ ਪੰਜੇ ਕਬੂਤਰੀ ਦੇ ਜੀ। ਆਹ ਬਾਈ ਨੇ ਫੜਿਆ ਸ਼ਾਹ ਅੱਖਾਂ ਲਾਈ, ਲਗਭਗ ਤੁਸੀਂ ਡਾਈ ਹੈ ਜ਼ਿਆਦਿਆਂ ਦੇ ਹੈਂ।
ਹਾਂਜੀ ਹਾਂਜੀ।
ਬਹੁਤ ਵਧੀਆ। ਤੇ ਆਹ ਲਓ ਬਾਈ, ਰੰਗ ਵੀ ਲੱਗੇ ਹੋਏ ਆ ਲਗਭਗ ਸਾਰਿਆਂ ਦੇ। ਇਹ ਸਾਰੇ ਉੱਡੇ ਹੋਏ ਆ ਬਾਈ ਜਿੰਨੇ ਵੀ ਕਬੂਤਰ ਤੁਸੀਂ ਦੇਖਦੇ ਪਏ ਹੋ। ਪੱਕੀ ਠੱਲ ਆ ਇਹਦੇ ਪੈਰ ਦੇ ਵਿੱਚ, ਬਹੁਤ ਵਧੀਆ ਬਾਈ। ਘਰ ਵਾਲੀਆਂ ਬਾਜ਼ੀਆਂ ਫੇਰ ਦੱਸ ਦਈਏ ਤੁਹਾਨੂੰ ਇਸ ਛੱਤ ਤੋਂ ਜਿਹੜੀਆਂ ਉਡਾਈਆਂ ਜਾਂਦੀਆਂ ਆ ਬਾਈ। ਕਾਫੀ ਕਬੂਤਰ ਜਿਹੜੇ ਹੈਗੇ ਆਪਾਂ ਤੁਹਾਨੂੰ ਸ਼ੌਂਕ ਕਰਾ ਰਹੇ ਆ ਇਹਨਾਂ ਦਾ।
ਆਹ ਕਰਾ ਦੇ ਕਬੂਤਰੀ।
ਆਹ ਦੇਖੋ ਬਾਈ ਲਾਲ ਚੀਨੀ, ਜਿਵੇਂ ਧੰਨੇ ਵਾਲੇ ਕਬੂਤਰ ਹੁੰਦੇ ਨਾ ਉਵੇਂ ਆ। ਬਣੇ ਤਾਂ ਬਾਈ ਸਾਰਿਆਂ ਚੋਂ ਰਲ ਮਿਲ ਕੇ ਆਉਣਾ ਕੋ, ਹੁਣ ਉੜਦੇ ਆ ਉਡਾਨ ਤੇ ਡਿਪੈਂਡ ਆ। ਸਾਡੇ ਏਰੀਏ ਦੇ ਵਿੱਚ ਜਿਹੜੇ ਘਰ ਦੇ ਉਡਾਵੇ ਜਿਹੜੇ ਆ ਉਹ ਜ਼ਿਆਦਾ ਆ, ਜਿਹੜੇ ਬਾਹਰ ਛੱਡਦੇ ਨੇ ਉਹ ਥੋੜ੍ਹੇ ਘੱਟ ਨੇ, ਕਿਉਂਕਿ ਇੱਧਰ ਜ਼ਿਆਦੀਆਂ ਬਾਜ਼ੀਆਂ ਜਿਹੜੀਆਂ ਹੈਗੀਆਂ ਉਹ ਘਰ ਵਾਲੀਆਂ ਉੱਡਦੀਆਂ ਬਾਈ।
ਤੇ ਸੁੱਕੀ ਭਾਜੀ 3-3 4-4 ਵਜੇ ਤੱਕ ਉੜਦੀ ਰਹੀ ਹੈ।
ਅੱਛਾ
ਹਾਂਜੀ।
ਬਾਈ, 3-3 4-4 ਵਜੇ ਦਾ ਸੁੱਕੀ ਉੱਡੀ, ਘਰ ਦੀ ਪੱਠੀ ਆ ਇਹ। ਠੀਕ ਆ ਜੀ, ਤੇ ਬਹੁਤ ਹੀ ਵਧੀਆ ਆ। ਆਹ ਆ ਬਹਿ ਗਈ ਲਾਲ ਚੀਨੀ।
ਬਾਕੀ ਕਿੱਦਾਂ ਦਾ ਲੱਗਾ ਸ਼ੌਂਕ ਮਿੱਤਰੋ, ਦੱਸਿਓ ਜ਼ਰੂਰ, ਠੀਕ ਆ। ਆਪਣੀ ਕੋਸ਼ਿਸ਼ ਹੁੰਦੀ ਆ ਤੁਹਾਡੇ ਤੱਕ ਜਿਹੜਾ ਹੈਗਾ ਸ਼ੌਂਕ ਨੂੰ ਪਹੁੰਚਾਉਣਾ, ਠੀਕ ਆ। ਆਹ ਦੇਖੋ ਪੱਕੀਆਂ ਠੱਲਾਂ ਜਿਵੇਂ ਇਹਨਾਂ ਦੇ ਪੈਰਾਂ 'ਚ ਆ ਕਬੂਤਰ ਕਬੂਤਰੀਆਂ ਦੇ, ਠੀਕ ਹੈ। ਇਹ ਉਡਾਏ ਹੋਏ ਆ ਸਾਰੇ ਦੇ ਸਾਰੇ। ਆਹ ਕਬੂਤਰੀ ਦਾ ਤੁਹਾਨੂੰ ਅਸੀਂ ਸ਼ੌਂਕ ਕਰਾ ਦਿੱਤਾ। ਮਤਲਬ ਕਹਿਣ ਦਾ 6-7 ਘੰਟੇ ਗਰਮੀ ਦੇ ਵਿੱਚ ਨਾਰਮਲ ਜੇ ਉੱਡੇ ਹੋਏ ਆ, ਠੀਕ ਹੈ ਜੀ। ਤੇ ਘਰ ਦੀਆਂ ਬਾਜ਼ੀਆਂ ਉੱਡਦੀਆਂ ਇਹ ਛੱਤ ਦੇ ਉੱਤੋਂ, ਜਿਹਨਾਂ ਦਾ ਤੁਸੀਂ ਸ਼ੌਂਕ ਕਰ ਰਹੇ ਹੋ ਕਬੂਤਰਾਂ ਦਾ, ਠੀਕ ਆ ਜੀ। ਤੇ 35 ਦੇ ਕਰੀਬ ਫੇਰ ਤੁਹਾਨੂੰ ਦੱਸ ਦਈਏ ਸਾਰੇ ਦੇ ਸਾਰੇ ਜਿਹੜੇ ਕਬੂਤਰ ਨੇ। ਇਹ ਇੱਕ ਡੱਬੀ ਕਬੂਤਰੀ ਆ, ਕਬੂਤਰ ਆ, ਪਤਾ ਨਹੀਂ ਆ। ਤੇ ਤੁਸੀਂ ਬਾਈ ਦੇ ਨਾਲ ਸੰਪਰਕ ਕਰਕੇ ਨੰਬਰ ਦਿੱਤਾ ਹੋਇਆ ਬਾਈ, ਖਰੀਦ ਸਕਦੇ ਹੋ। ਜੇ ਕੋਈ ਸਾਰੇ ਖਰੀਦਣਾ ਚਾਹੁੰਦਾ ਉਹ ਵੀ ਖਰੀਦ ਸਕਦਾ। ਫੇਰ ਤੁਹਾਨੂੰ ਦੱਸ ਦਈਏ ਜਿਹੜੀ ਮੇਨ ਚੀਜ਼ ਆ ਦੱਸਣ ਵਾਲੀ ਹੁੰਦੀ ਆ ਵੀ ਉੱਡੇ ਕਿੰਨਾ ਹੋਏ ਆ। ਵਧੀਆ ਉੱਡੇ ਹੋਏ ਨੇ, ਹਾਂ ਵਿੱਚੋਂ ਕੁਝ ਘੱਟ ਉੱਡਣ ਵਾਲੇ ਵੀ ਹੋਣਗੇ। ਤੁਸੀਂ ਜਦੋਂ ਆਓਗੇ ਗੱਲਬਾਤ ਕਰੋਗੇ, ਤੁਹਾਨੂੰ ਕਬੂਤਰਾਂ ਦਾ ਪੂਰਾ ਵੇਰਵਾ ਬਾਈ ਹੁਣੀ ਦੱਸ ਦੇਣਗੇ ਤੇ ਤੁਸੀਂ ਜਿਹੜੇ ਜਿਹੜੇ ਕਬੂਤਰ ਆ ਈਜ਼ੀਲੀ ਜਿਹੜਾ ਹੈਗਾ ਖਰੀਦ ਸਕਦੇ ਹੋ, ਠੀਕ ਆ ਜੀ। ਤੇ ਕਿੱਦਾਂ ਦੀ ਲੱਗੀ ਵੀਡੀਓ ਜਰੂਰ ਦੱਸਣਾ ਜੀ, ਤੇ ਆਪਣਾ ਚੈਨਲ Virat Pigeon Club ਇਹਨੂੰ ਸਬਸਕ੍ਰਾਈਬ ਵੀ ਜਰੂਰ ਕਰਿਓ ਜੀ, ਤਾਂ ਜੋ ਹਰ ਆਉਣ ਵਾਲੀ ਨਵੀਂ ਵੀਡੀਓ ਤੁਸੀਂ ਛੇਤੀ ਤੋਂ ਛੇਤੀ ਦੇਖ ਸਕੋ। ਤੇ ਨਵੀਂ ਵੀਡੀਓ ਲੈ ਕੇ ਮਿੱਤਰੋ ਬਹੁਤ ਛੇਤੀ ਮਿਲਦੇ ਆਂ। ਦਿਓ ਹੁਣ ਇਜਾਜ਼ਤ, ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।